To monitor blood pressure. ਤਿੰਨ ਦਿਨ ਹੋ ਗਏ ਆਪਾਂ ਨੂੰ ਕਰਦਿਆਂ ਨੂੰ। ਅੱਜ ਥੋੜ੍ਹਾ ਜਿਹਾ ਘੱਟ ਆ ਉੱਦਣ ਨਾਲੋਂ। ਪਹਿਲੇ ਦਿਨ ਸੀਗਾ ਇੱਕ ਸੌ ਪੈਂਹਠ ਉੱਪਰ ਵਾਲਾ, ਕੱਲ੍ਹ ਸੀਗਾ ਇੱਕ ਸੌ ਸੱਠ ਅਤੇ ਅੱਜ ਹੈਗਾ ਇੱਕ ਸੌ ਚਾਲੀ। ਹੌਲੀ ਹੌਲੀ ਇੰਪਰੂਵ ਹੋ ਜਾਊਗਾ ਕਿਉਂਕਿ ਆਪਾਂ ਡਾਈਟ ਵਗੈਰਾ ਦਾ ਵੀ ਧਿਆਨ ਰੱਖ ਰਹੇ ਹਾਂ। ਅਤੇ ਅੱਜ ਇੱਥੇ ਵਾਕ ਕਰਕੇ ਆਏ ਹਾਂ, ਅਬਾਊਟ ਫੋਰਟੀ ਮਿੰਟਸ ਲੱਗੇ। ਆਉਂਦੇ ਹੋਏ ਆਪਾਂ ਕੋਈ ਵੀਡੀਓ ਨਹੀਂ ਬਣਾਈ, ਹੁਣ ਜਾਂਦੇ ਹੋਏ ਰਾਹ ਦੀ ਬਣਾਵਾਂਗੇ। ਕੀ ਕੀ ਆਉਂਦਾ ਰਾਹ 'ਚ ਦੇਖਾਂਗੇ। ਆਏ ਹੋਰ ਪਾਸੇ ਦੇ ਸੀਗੇ, ਜਾਵਾਂਗੇ ਹੋਰ ਪਾਸੇ ਦੀ, ਕਿਉਂਕਿ ਜੇ ਗੱਡੀ 'ਚ ਜਾਂਦੇ ਹਾਂ ਤਾਂ ਰਾਹ ਰੂਹ ਪਤਾ ਨਹੀਂ ਲੱਗਦੇ, ਤੁਰ ਕੇ ਫਿਰ ਆਪਾਂ ਨੂੰ ਨੌਲੇਜ ਹੋ ਜਾਂਦੀ ਹੈ। ਕਿਉਂਕਿ ਕੱਲ੍ਹ ਤੋਂ ਯੂਨੀ ਸਟਾਰਟ ਕਰਨੀ ਹੈ ਅਤੇ ਇਕੱਲੀ ਜਾਇਆ ਕਰਨਾ, that's why knowledge ਹੋਣੀ ਜ਼ਰੂਰੀ ਹੈ। ਪੰਜਾਬੀ ਸਟੋਰ, ਸੀਰੀਅਸਲੀ ਕੈਨੇਡਾ ਪੰਜਾਬ ਹੀ ਹੈ, ਆਸਟ੍ਰੇਲੀਆ ਤਾਂ ਨਹੀਂ ਹਜੇ ਇੰਨਾ ਹੈਗਾ। ਉਹ ਗੱਡੀ 'ਤੇ ਦਿਲਜੀਤ ਬੈਠਾ। ਫਲੈਕਸਾਂ ਵੀ ਲੱਗੀਆਂ ਹੋਈਆਂ ਨੇ ਅਤੇ ਗੁਰਦੁਆਰਾ ਸਾਹਿਬ ਦੀਆਂ, ਆਪਣੇ ਸਿੰਘ ਸਾਹਿਬਾਨ ਦੀਆਂ। ਖਾਲੀ ਜਗ੍ਹਾ ਬਹੁਤ ਪਈ ਆ। ਆਸਟ੍ਰੇਲੀਆ ਦੇ ਮੁਕਾਬਲੇ ਇੱਕ ਚੀਜ਼ ਅਬਜ਼ਰਵ ਕੀਤੀ ਹੈ ਇੱਥੇ ਵੀ, ਇੱਥੇ ਦਰਖਤ ਬਹੁਤ ਆ ਅਤੇ ਪਰ ਉਹਨਾਂ ਦੀ ਧਿਆਨ ਉਹਨਾਂ ਵੱਲ ਹੈ ਨਹੀਂ ਗਾ। ਘਰ ਤੋਂ ਥੋੜ੍ਹਾ ਜਿਹਾ ਹੀ ਨਿਕਲੀਦਾ ਅਤੇ ਜਗ ਲਾ ਕੇ ਐਂ ਲੱਗਦਾ ਹੁੰਦਾ ਸੁੱਕੇ ਦਰਖਤ ਅਤੇ ਜਿਵੇਂ ਜੰਗਲ 'ਚੋਂ ਲੰਘ ਰਹੇ ਹੁੰਦੇ ਆ, ਬਿਲਕੁਲ ਖਾਲੀ, ਕੋਈ ਆ ਜਾ ਵੀ ਨਹੀਂ ਰਿਹਾ ਹੁੰਦਾ। ਬਾਕੀ ਇਹ ਫਾਇਦਾ ਵੀ ਜੇ ਇੱਥੇ ਕਿਸੇ ਵੇਲੇ ਵੀ ਵਾਕ ਵਾਸਤੇ ਨਿਕਲ ਸਕਦੇ ਹਾਂ। ਸਾਡੇ ਉੱਥੇ ਜੇ ਕਿਸੇ ਨੇ ਕਿਹਾ ਵੀ ਹੁੰਦਾ ਵਾ ਵੀ ਵਾਕ ਕਰਨੀ, ਜੇ ਸੁਬਾਹ ਸੁਬਾਹ ਨਿਕਲਿਆ ਗਿਆ ਤਾਂ ਸਪੈਸ਼ਲੀ ਲੇਡੀਜ਼ ਤਾਂ ਠੀਕ ਆ, ਜੇ ਦਿਨੇ ਨਿਕਲਾਂਗੇ ਤਾਂ ਬਸ ਲੈ ਇਹਨੂੰ ਟੇਕ ਹੀ ਨਹੀਂ ਹੈਗੀ, ਐਂ ਤੁਰੀ ਫਿਰਦੀ ਆ ਜਾਂ ਉਵੇਂ ਤੁਰੀ ਫਿਰਦੀ ਆ। ਇੱਥੇ ਉਹੋ ਜਿਹਾ ਕੋਈ ਚੱਕਰ ਨਹੀਂ ਹੈਗਾ, ਠੀਕ ਹੈ। ਮਿਸਟਰ ਲੋ ਓਪਨ, ਗੱਡੀਆਂ ਦਾ ਕੰਮ ਹੋ ਰਿਹਾ ਇੱਥੇ ਜਾਂ free brake inspection with car rotation. ਫਿਰ ਇੱਥੇ ਤੁਰਨ ਵਾਲਿਆਂ ਨੂੰ ਪ੍ਰਾਇਓਰਿਟੀ ਆ। ਉੱਥੇ ਸਾਡੇ ਵਰਗੇ ਜੇ ਤੁਰੇ ਜਾ ਰਹੇ ਨੇ ਤੇ ਕਿਸੇ ਕੋਲੇ ਸਾਈਕਲ ਵੀ ਆ ਤੇ ਉਹਨੂੰ ਵੀ ਐਂ ਹੁੰਦਾ ਵੀ ਬਸ ਇਹ ਤੁਰਿਆ ਕਿਵੇਂ ਜਾ ਰਿਹਾ, ਵੀ ਸੜਕ ਸਾਡੀ ਹੋਈ ਆ। ਇੱਥੇ ਪੈਡੈਸਟਰੀਅਨ ਮਸਟ, ਤੁਰਨ ਵਾਲਿਆਂ ਨੂੰ ਪਹਿਲ। ਹਰ ਇੱਕ ਰੋਡ ਐ ਪੂਰੀ ਆਜ਼ਾਦੀ ਨਾਲ ਕ੍ਰੋਸ ਕਰੋ। ਐਵੇਂ ਦੇ ਬੱਸ ਸਟਾਪ ਨੇ, ਬਸ ਇੱਕ ਡੰਡਾ ਜਿਹਾ ਲਾ ਕੇ ਉੱਤੇ ਲਿਖਿਆ ਹੋਇਆ ਕਿ ਬੱਸ ਆ, ਉੱਤੇ ਰੂਟ ਲਿਖਿਆ ਵੀ ਕਿੱਧਰ ਨੂੰ ਜਾ ਰਹੀ ਆ ਬੱਸ।
ਸੀ ਦਰਖਤ ਆਈ ਨੇ ਹਰ ਜਗ੍ਹਾ। ਇਹ ਤਾਂ ਫੇਰ ਹਰੇ ਨੇ, ਹੈ ਵੀ ਥੋੜ੍ਹੇ ਜਿਹੇ ਨੇ। ਜਿੱਥੋਂ ਨਿੱਕੀ ਨਿੱਕੀ ਕ੍ਰੋਸਿੰਗ ਤੋਂ ਲੰਘਣਾ, ਉੱਥੇ ਨਾਲ ਹੀ ਆ ਜਾਂਦੇ, ਤੇ ਉੱਥੋਂ ਐਂ ਹੁੰਦਾ ਵੀ ਭੱਜ ਕੇ ਲੰਘ ਜਾਈਏ, ਹੋਰ ਨਾ ਪਿੱਛੋਂ ਆ ਕੇ ਕੋਈ ਗਾਲੀ ਵੱਢ ਜੇ। ਬਾਕੀ ਏਰੀਆ ਹਿੱਲੀ ਆ, ਪਹਾੜੀ ਏਰੀਆ। ਇੱਦਾਂ ਜਾਂਦਿਆਂ ਆਉਂਦਿਆਂ ਨੂੰ ਨਹੀਂ ਲੱਗਦਾ, ਜਦੋਂ ਦੂਰੋਂ ਦੇਖਦੇ ਆ ਤਾਂ ਅਲੱਗ ਹੀ ਪਹਾੜ ਦਿਖ ਰਹੇ ਹੁੰਦੇ ਆ। ਤੇ ਜੇ ਫੋਟੋ ਵੀ ਖਿੱਚਣ ਦੀ ਟਰਾਈ ਕਰਦੇ ਤਾਂ ਫੋਟੋ 'ਚ ਵੀ ਨਹੀਂ ਆਉਂਦੇ, ਪਰ ਆਪ ਨੂੰ ਐਂ ਦਿਖ ਰਹੇ ਹੁੰਦੇ ਆ ਚਿੱਟੀ ਚਿੱਟੀ ਸਨੋ ਉੱਪਰ। ਪਹਿਲਾਂ ਆਪਾਂ ਹੋਰ ਸਾਈਡ ਦੀ ਆਏ ਸੀ ਜਦੋਂ ਘਰ ਤੋਂ ਆਏ ਆ, ਉਹ ਜਿੱਦਾਂ ਘਰਾਂ ਜਿਹਾਂ ਵਿੱਚ ਦੀ ਸੀ, ਤੇ ਆਹ ਜਿਹੜਾ ਇਹ ਮੇਨ ਰੋਡ ਆ ਕਿੰਗ ਜਾਰਜ, ਉੱਧਰੋਂ ਆਪਾਂ ਨੂੰ I think ਲੱਗੇ ਸੀ ਫੋਰਟੀ ਮਿੰਟਸ। ਤੇ ਪਹਿਲਾ ਦਿਨ ਸੀਗਾ ਕਰਕੇ ਇੱਕ ਦੋ ਐਗਜ਼ਿਟ ਵੀ ਮੈਂ ਗਲਤ ਗੁਲਤ ਲੈ ਕੇ ਉੱਥੇ ਪਹੁੰਚੀ ਸੀ। ਸਕੂਟਰ ਵੀ ਹੈਗੇ ਆ, ਚੱਕੀ ਜਾ ਰਹੇ ਕੰਮ ਬੀਬੀ। ਆਸਟ੍ਰੇਲੀਆ 'ਚ ਇਹ ਚੀਜ਼ਾਂ ਅਲਾਓ ਨਹੀਂ ਹੈਗੀਆਂ ਇਹ ਹਰ ਇੱਕ ਰੋਡ 'ਤੇ, ਪਰ ਇੱਥੇ ਤਾਂ ਆਮ ਹੀ ਆ। ਪੰਜਾਬੀ ਬਾਬੇ ਵੀ ਸਕੂਟਰ ਲੈ ਕੇ ਫਿਰਦੇ ਆ ਇੱਥੇ। ਟ੍ਰੈਫਿਕ ਬਹੁਤ ਜ਼ਿਆਦਾ, ਐਬਟਸਫੋਰਡ ਦੇ ਮੁਕਾਬਲੇ ਇੱਥੇ ਟ੍ਰੈਫਿਕ ਮੈਨੂੰ ਲੱਗਿਆ ਜ਼ਿਆਦਾ ਆ। ਪੁਰਾਣੀ ਦਿੱਲੀ ਕਿਚਨ ਐਂਡ ਬਾਰ, ਸਿਰਾ ਲਾਇਆ ਪਿਆ ਇੰਡੀਅਨਸ ਨੇ ਪੰਜਾਬੀ ਨਾਵਾਂ ਦਾ। ਬਸ ਆਪਾਂ ਘਰ ਦੇ ਨੇੜੇ ਹੀ ਪਹੁੰਚ ਗਏ ਹਾਂ। ਵਿੱਚੋਂ ਆਪਾਂ ਭਰਾ ਨੂੰ ਫੋਨ ਲਾ ਲਿਆ ਸੀਗਾ ਤਾਂ ਵੀਡੀਓ ਨਹੀਂ ਬਣਾਈ ਗਈ। ਐਵੇਂ ਦੇ ਘਰ ਨੇ। ਤੇਗ ਜੋਤ ਵੱਲ ਸਰੀ ਨਿਊਟਨ। ਪੰਜਾਬੀ ਵੀਰ ਆ ਰਿਹਾ। ਬਸ ਸਿਕਸਟੀ ਫੋਰ ਐਵਨਿਊ ਹੈ, ਆਪਣੇ ਘਰ ਨੂੰ ਜਾਣਾ। ਐਵੇਂ ਦਰਖਤ ਨੇ, ਕੋਲੇ ਘਰ ਨੇ ਤੇ ਕੋਲੇ ਐਂ ਲੱਗਦਾ ਵੀ ਜਿਵੇਂ ਜੰਗਲ ਹੁੰਦੇ ਆ। ਬਸ ਹਰ ਕਿਤੇ ਐਵੇਂ ਹੀ ਆ। Speed no red light camera. ਇੱਥੇ ਪਾਣੀ ਵੀ ਡਿੱਗ ਰਿਹਾ ਥੱਲੇ ਸੀ। ਸਾਰੇ ਕਿਤੇ ਦਰਖਤ ਹੀ ਦਰਖਤ ਆ।
ਹੁਣ ਇੱਥੇ ਐਂ ਲੱਗਦਾ ਜਿਵੇਂ ਜੰਗਲ 'ਚ ਜਾ ਰਹੇ ਹੁੰਨੇ ਆ, ਕੁਛ ਵੀ ਨਹੀਂ ਦਿਖ ਰਿਹਾ ਆਸੇ ਪਾਸੇ, ਪਰ ਆਹ ਦਰਖਤਾਂ ਤੋਂ ਪਿੱਛੇ ਘਰ ਹੀ ਨੇ ਇੱਧਰ ਵੀ। It's a sixty four Avenue in Surrey. See, ਪਿੱਛੇ ਦੇ ਘਰ ਆ। ਬਸ ਆਹੀ ਥੋੜਾ ਜਿਹਾ ਇੱਥੋਂ ਦਾ ਮੈਨੂੰ ਲੱਗਿਆ ਸੈੱਟ ਜਿਹਾ ਨਹੀਂ ਵੀ, ਇੱਕ ਤਾਂ ਇੰਨੇ ਪੁਰਾਣੇ ਪੁਰਾਣੇ ਦਰਖਤ, ਉਹਨਾਂ ਦੀ ਕੋਈ ਕਾਟੀ ਛਾਟੀ ਨਹੀਂ ਗੀ। ਦੂਸਰੀ ਗੱਲ ਠੰਡ ਬਹੁਤ ਜ਼ਿਆਦਾ, ਘਰੇ ਨਹੀਂ ਠੰਡ, ਬੱਸਾਂ 'ਚ ਨਹੀਂ ਠੰਡ, ਕਾਰਾਂ 'ਚ ਨਹੀਂ ਠੰਡ, ਸ਼ਾਪਿੰਗ ਸੈਂਟਰਾਂ 'ਚ ਨਹੀਂ ਠੰਡ। ਬਸ ਆ ਜਦੋਂ ਘਰੋਂ ਨਿਕਲ ਕੇ ਬੱਸਾਂ 'ਤੇ ਹੀ ਚੜ੍ਹਨਾ ਵਾ ਜਾਂ ਗੱਡੀ 'ਚ ਹੀ ਜਾਣਾ, ਉਨੇ 'ਚ ਹੀ ਬੰਦਾ ਸੁੰਗੜ ਜਾਂਦਾ। ਪਾਣੀ ਆ ਰਿਹਾ। ਪਤਝੜ ਤਾਂ ਪੱਤੀ ਪੱਤੇ ਝੜੇ ਹੋਏ ਨੇ। ਜਦੋਂ ਮੈਂ ਉੱਧਰ ਨੂੰ ਗਈ ਸੀਗੀ ਘੰਟਾ ਪਹਿਲਾਂ, ਉਦੋਂ ਅੰਕਲ ਇੱਧਰੋਂ ਇੱਧਰ ਨੂੰ ਜਾ ਰਹੇ ਸੀਗੇ। ਹੁਣ ਮੈਂ ਇੱਧਰ ਨੂੰ ਜਾ ਰਹੀ ਹਾਂ ਤਾਂ ਉਹ ਵਾਪਸ ਆ ਰਹੇ ਆ। ਆਹ ਵਾਲੇ ਬੱਸ ਸਟਾਪ 'ਤੇ ਆਪਾਂ ਯੂਨੀਵਰਸਿਟੀ ਤੋਂ ਆ ਕੇ ਉਤਰਿਆ ਕਰਨਾ ਤੇ ਦੂਸਰੀ ਸਾਈਡ ਉੱਥੋਂ ਚੜ੍ਹਿਆ ਕਰਨਾ। ਜਿੱਧਰਲੀ ਸਾਈਡ ਕ੍ਰੋਸ ਕਰਨਾ, ਉੱਧਰਲਾ ਬਟਨ ਦੱਬ ਦੇਣਾ ਤੇ ਉਹ ਸਾਹਮਣੇ ਰੈੱਡ ਹੈਂਡ, ਉਹਨੇ ਗ੍ਰੀਨ ਹੋ ਜਾਣਾ ਸ਼ਾਇਦ, ਯੈਲੋ, ਫਿਰ ਸੈਕਿੰਡਸ ਆਉਣ ਲੱਗ ਜਾਂਦੇ ਕਿ ਇੰਨੇ ਚਿਰ 'ਚ ਇਹਨੇ ਬੰਦ ਹੋ ਜਾਣਾ। ਹੁਣ ਜਦੋਂ ਉੱਥੇ ਨਹੀਂ, ਗ੍ਰੀਨ ਨਹੀਂ ਹੋਣਾ ਉਹਨੇ, ਉਹ 'ਤੇ ਹਿਊਮਨ ਸਾਈਨ ਆਉਣ ਲੱਗ ਜਾਣਾ, ਫਿਰ ਆਪਾਂ ਕ੍ਰੋਸ ਕਰ ਸਕਦੇ ਹਾਂ। ਥੋੜ੍ਹੇ ਕੁ ਚਿਰ ਬਾਅਦ ਉਹ ਫਲੈਸ਼ਿੰਗ ਕਰਨ ਲੱਗ ਜਾਂਦਾ, ਫਿਰ ਉਹ ਫਿਰ ਬੰਦ ਹੋ ਜਾਂਦਾ। ਬਸ ਇਹੀ ਸਟਰੀਟ 'ਤੇ ਆਪਣਾ ਘਰ ਆ, sixty four Avenue, one thirty eight Street. Address ਇੱਥੇ ਨੰਬਰਾਂ 'ਚ ਹੀ ਆ, ਨੇਮ ਨੂਮ ਕੋਈ ਨਹੀਂ ਹੈਗੇ। ਫਲਾਨਾ ਨੰਬਰ, ਯਾ that's right. ਆਪਾਂ ਲਾਈਟਾਂ ਕ੍ਰੋਸ ਕਰਿਆ। ਤੇ ਜਿਹੜੇ ਲੋਕ ਕਹਿੰਦੇ ਆ ਵੀ ਕੈਨੇਡਾ 'ਚ ਗੰਦ ਨਹੀਂ ਹੈਗਾ, ਰਹਿੰਦੇ ਇੱਥੇ ਵੀ ਆਪਣੇ ਵਰਗੇ ਹੀ ਆ ਸਾਰੇ। ਦੇਖੋ, ਤੇ ਇੱਕ ਜਦੋਂ ਅਸੀਂ ਨਿੱਕੇ ਹੁੰਦੇ ਸੀਗੇ, ਸੁਣਦੇ ਹੁੰਦੇ ਸੀ ਵੀ ਕੈਨੇਡਾ 'ਚ ਤਾਂ ਖੰਭੇ ਹੈ ਨਹੀਂ, ਕੈਨੇਡਾ 'ਚ ਤਾਂ ਤਾਰਾਂ ਹੈ ਨਹੀਂ। ਅਸੀਂ ਸੋਚੀ ਜਾਣਾ ਵੀ ਫਿਰ ਉੱਥੇ ਬਿਜਲੀ ਕਿਵੇਂ ਹੁੰਦੀ ਆ। ਇੰਨੀਆਂ ਇੰਡੀਆ 'ਚ ਤਾਰਾਂ ਹੈ ਨਹੀਂ ਜਿੰਨੀਆਂ ਇੱਥੇ ਨੇ। ਹਰੇਕ ਤਾਰ ਤੋਂ ਜੋੜ ਲਾ ਕੇ ਹਰ ਘਰ ਦੇ ਸਾਹਮਣੇ ਉਹਨਾਂ ਨੂੰ ਤਾਰਾਂ ਪਾਈਆਂ ਹੋਈਆਂ ਨੇ।
ਬਸ ਆਪਣਾ ਘਰ ਥੋੜ੍ਹੀ ਜਿਹੀ ਦੂਰ ਹੀ ਰਹਿ ਗਿਆ ਤੇ ਕਲੋਲ ਵੀ ਹੋ ਗਈ। ਹੈਡਸੈਟ ਲਾਏ ਹੋਏ ਸੀਗੇ ਪਹਿਲਾਂ, ਉਹ ਕੰਨਾਂ 'ਚ ਸੀ ਉਦੋਂ ਵੀਡੀਓ ਬਣਾਈ, ਬਾਅਦ 'ਚੋਂ ਲਾਹ ਕੇ ਜੇਬ 'ਚ ਪਾ ਲਏ ਤੇ ਬਲੂਟੁੱਥ ਬੰਦ ਹੀ ਨਹੀਂ ਕੀਤੀ ਤੇ ਆਵਾਜ਼ ਥੋੜ੍ਹੀ ਥੋੜ੍ਹੀ ਹੋਈ ਆਈ ਹੈ ਸਾਰਿਆਂ 'ਚ। ਕਿ ठाकुर साहब, गांव में कोई नहीं है, ਸੀਰੀਅਸਲੀ गांव में कोई नहीं है। ਸਨਾਟਾ ਪੜਿਆ ਸਾਰੇ ਪਾਸੇ, ਕੋਈ ਬੰਦਾ ਨਹੀਂ, ਬੰਦੇ ਦੀ ਜਾਤ ਨਹੀਂ, ਗੱਡੀਆਂ ਤੇ ਗੱਡੀਆਂ ਦੀ ਜਾਤ, ਬਸ ਆਹੀ ਕੁਛ। ਉਹ ਕੋਈ ਆਪਣੀ ਗੱਡੀ ਦੀ ਰਿਪੇਅਰ ਕਰ ਰਿਹਾ, ਟਾਇਰ ਚੇਂਜ ਹੋ ਰਿਹਾ, ਸਕੂਟਰ ਖੜਾ ਕਿਸੇ ਦਾ, ਕੋਈ ਆਇਆ ਹੋਣਾ। ਇਸ ਘਰ 'ਚ ਹੀ ਆਪਾਂ ਰਹਿੰਦੇ ਹਾਂ, ਇਸ ਘਰ 'ਚ ਨਹੀਂ ਰਹਿੰਦੇ, ਇਸ ਘਰ ਦੇ ਬੈਕਯਾਰਡ 'ਚ ਰਹਿੰਦੇ ਹਾਂ, ਔਨ ਗਰਾਊਂਡ, ਬੇਸਮੈਂਟ ਹੀ ਕਹੀਦਾ ਉਹਨੂੰ ਵੀ ਫਿਰ ਵੈਸੇ। ਹਜੇ ਆਪਾਂ ਸਟਰਗਲਰ ਹਾਂ ਤਾਂ ਬੇਸਮੈਂਟਾਂ 'ਚ ਹੀ ਹਾਂ। ਛੋਟੇ ਛੋਟੇ ਘਰਾਂ ਵਿੱਚ ਉੱਠੇ ਹਾਂ, ਹੌਲੀ ਹੌਲੀ ਕਰਾਂਗੇ ਤਰੱਕੀਆਂ, ਉਹ ਵਾਲੀ ਗੱਲ ਆ। That's the way to our basement. ਤੇ ਆਪਾਂ ਘਰੇ ਪਹੁੰਚੇ, ਘੰਟੇ ਤੋਂ ਉੱਪਰ ਲੱਗ ਗਿਆ ਤੇ finally done. That's all for today.